ਰਿਟਾਇਰਮੈਂਟ ਹੈਗੀ ਹੈ, ਬੜੇ ਸਾਲ ਤੁਸੀਂ ਨੌਕਰੀ ਕੀਤੀ ਹੈ, ਬਹੁਤ ਕੁਝ ਇਸ ਨੌਕਰੀ ਨੇ ਦਿੱਤਾ ਹੈ, ਕੀ ਮਹਿਸੂਸ ਕਰ ਰਹੇ ਹੋ ਅੱਜ?
ਲੋਕਾਂ ਦਾ ਜਿਹੜਾ ਇੰਨਾ ਪਿਆਰ ਮਿਲ ਰਿਹਾ, ਇਹ ਸਭ ਤੋਂ ਵੱਡਾ ਸਬੂਤ ਹੈ ਕਿ ਮੈਂ ਡਿਊਟੀ ਖਰੀ ਨਾ ਕੀਤੀ ਹੁੰਦੀ ਤਾਂ ਪਿਆਰ ਥੋੜਾ ਮਿਲਣਾ ਸੀਗਾ। ਜਿਹੜੀ ਪੋਸਟ ਜਦੋਂ ਲਈ ਸੀ ਉਦੋਂ ਵਧਾਈ ਵਧੂਈ ਦਾ ਕੋਈ ਪਾਤਰ ਨਹੀਂ ਸੀ, ਉਦੋਂ ਵੀ ਵਧਾਈਆਂ ਲੋਕਾਂ ਨੇ ਦਿੱਤੀਆਂ, ਪਰ ਵਧਾਈ ਤਾਂ ਉਹ ਹੁੰਦੀ ਜਿਹੜੀ ਜਦੋਂ ਤੁਸੀਂ ਪੂਰਾ ਕਰਕੇ ਟੈਨਿਓਰ ਜਾਓ, ਫਿਰ ਕੁਛ ਇਦਾਂ ਦਾ ਕਰਕੇ ਜਾਓ ਵੀ ਲੋਕੀ ਕਹਿਣ ਵੀ ਹਾਂ ਵਧਿਆ ਕੋਈ ਗੱਲ, ਵਧੀ ਗੱਲ। ਦੋ ਪੁੜਾਂ ਦੇ ਵਿੱਚ ਨਾ ਮੈਂ ਪਿਸ ਰਿਹਾ ਸੀ ਲੰਬੇ ਅਰਸੇ ਤੋਂ, 3 ਮਹੀਨੇ ਹੋ ਗਏ ਨੋਟਿਸ ਦਿੱਤਿਆਂ, 1 ਨਵੰਬਰ ਨੂੰ ਦੇ ਦਿੱਤਾ ਸੀ ਨੋਟਿਸ।
ਤੁਸੀਂ ਇਹ ਫੈਸਲਾ ਕਿਉਂ ਲਿਆ 3 ਸਾਲ ਪਹਿਲਾਂ ਨੌਕਰੀ ਛੱਡਣ ਦਾ? ਕੀ ਕੋਈ ਪ੍ਰੈਸ਼ਰ ਮਹਿਸੂਸ ਕਰਦੇ ਸੀਗੇ?
ਮੈਂ ਵਰਕ ਇੰਨਾ ਕਰਦਾ ਹੁੰਦਾ ਸੀ, ਇੰਨਾ ਮਰ ਮਿਟਣਾ ਸਮਾਜ ਲਈ, ਲੋਕਾਂ ਲਈ, ਜਿਹੜੀ ਆਪਣੀ ਡਿਊਟੀ ਲਈ, ਮਤਲਬ ਉਹਨਾਂ ਨੂੰ ਲੱਗਦਾ ਸੀ ਵੀ ਯਾਰ ਇਹ ਡਿਫਰੈਂਟ ਆ ਬੰਦਾ। ਇੱਕ ਯਾਰ ਪਿੰਡ ਜਿਹੇ 'ਚ ਜੰਮਿਆ ਨਿਆਣਾ, ਗਰੀਬ ਜਿਹੇ ਘਰ 'ਚ, ਉਹ ਪਿਓ ਕਿਹੜਾ ਬਹਾਦਰ, ਪਿੱਛੋਂ ਲੋਕਾਂ ਦੀ ਹਿਸਟਰੀ ਹੁੰਦੀ ਆ, ਕਿਸੇ ਦਾ ਪੋਲੀਟੀਸ਼ੀਅਨ, ਮੰਤਰੀ, ਮਾਮਾ ਜਾਂ ਕੋਈ ਹੋਰ ਵੱਡੇ ਵੱਡੇ ਰਿਲੇਸ਼ਨ, ਮੇਰਾ ਤਾਂ ਕੁਝ ਵੀ ਨਹੀਂ ਸੀਗਾ। ਉਹਨਾਂ ਦੇ ਮਾਪੇ ਡਰਾਈ ਫਰੂਟ ਲੈ ਲੈ ਇੱਦਾਂ ਮੂੰਹ 'ਚ ਪਾਉਂਦੇ, ਸੌਗੀ ਪਾਉਂਦੇ ਸੀ ਮੂੰਹ 'ਚ। ਮੈਂ ਗੌਰਮੈਂਟ ਕਾਲਜ ਟੈਸਟ ਦਿੱਤਾ, ਮੈਂ ਟੂਟੀ ਤੋਂ ਗਰਮ ਪਾਣੀ ਪੀਤਾ, ਮੈਂ ਉਦੋਂ ਭਾਵੁਕ ਹੋਇਆ ਸੀਗਾ ਇੱਕ ਟਾਈਮ। ਉਦੋਂ ਮੈਂ ਇਕੱਲਾ ਹੀ ਫਾਈਲਾਂ ਚੁੱਕ ਕੇ ਤੁਰਿਆ ਰਹਿੰਦਾ ਸੀ, ਜਿੱਥੇ ਜਾਣਾ PPCMS, Baradari, ਪਟਿਆਲੇ, ਹਰ ਜਗ੍ਹਾ ਇਕੱਲਾ ਹੀ ਜਾਂਦਾ ਹੁੰਦਾ ਸੀ। ਮੇਰਾ ਕਦੀ ਨਹੀਂ ਕਿਤੇ ਕੋਈ MBBS centre ਵਿੱਚ ਘਰ ਦਾ ਕੋਈ ਗਿਆ।
ਜਿਹੜੇ ਰੇਡ ਕਰਦੇ ਰਹੇ ਜਿਨ੍ਹਾਂ ਦੇ ਉੱਪਰ ਤੁਸੀਂ, ਉਹ ਲੋਕ ਅੱਜ ਖੁਸ਼ ਵੀ ਹੋਣਗੇ ਕਿ ਸ਼ੁਕਰ ਆਏ ਧਾਕੜ ਅਫਸਰ ਜਿਹੜਾ ਰਿਟਾਇਰ ਹੋਣ ਜਾ ਰਿਹਾ। ਸਿਹਤ ਅਫਸਰ ਡਾਕਟਰ ਲਖਵੀਰ ਸਿੰਘ, ਜਿਨ੍ਹਾਂ ਨੂੰ ਧਾਕੜ ਅਫਸਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਅੱਜ ਨੌਕਰੀ ਤੋਂ ਰਿਟਾਇਰ ਹੋ ਰਹੇ ਨੇ। ਬਤੌਰ ਜ਼ਿਲ੍ਹਾ ਸਿਹਤ ਅਫਸਰ ਅੱਜ ਇਸ ਦਫ਼ਤਰ ਦੇ ਵਿੱਚ ਇਸ ਕੁਰਸੀ ਦੇ ਉੱਪਰ ਡਾਕਟਰ ਲਖਵੀਰ ਸਿੰਘ ਹੁਣਾਂ ਦਾ ਆਖਰੀ ਦਿਨ ਹੈਗਾ। ਇਸ ਤੋਂ ਬਾਅਦ ਅੱਗੇ ਕਿਹੜੀ ਕੁਰਸੀ ਦੇ ਉੱਪਰ ਬੈਠਣ ਜਾ ਰਹੇ ਨੇ ਜਾਂ ਫਿਊਚਰ ਦੇ ਵਿੱਚ ਕੀ ਪਲੈਨਿੰਗ ਹੈਗੀ ਹੈ ਔਰ 3 ਸਾਲ ਪਹਿਲਾਂ ਨੌਕਰੀ ਛੱਡਣ ਦਾ ਕੀ ਕਾਰਨ ਹੈਗਾ, ਤਾਂ ਸਾਰੇ ਸਵਾਲਾਂ ਦੇ ਜਵਾਬ ਲੈਣੇ ਆ। ਡਾਕਟਰ ਲਖਵੀਰ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ jagbani ਟੀਵੀ ਤੇ।
ਸਤਿ ਸ਼੍ਰੀ ਅਕਾਲ, ਤੁਹਾਡਾ ਵੀ ਧੰਨਵਾਦ ਜੀ ਆਇਆਂ ਤੁਹਾਨੂੰ।
ਅੱਛਾ, ਅੱਜ ਰਿਟਾਇਰਮੈਂਟ ਹੈਗੀ ਹੈ, ਬੜੇ ਸਾਲ ਤੁਸੀਂ ਨੌਕਰੀ ਕੀਤੀ ਹੈ, ਬਹੁਤ ਕੁਝ ਇਸ ਨੌਕਰੀ ਨੇ ਦਿੱਤਾ ਹੈ, ਕੀ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਕੁਝ ਵਧੀਆ ਮਹਿਸੂਸ ਕਰ ਰਹੇ ਹਾਂ ਤੇ ਜਿਹੜੀ ਜ਼ਿੰਮੇਵਾਰੀ ਨਿਭਾਈ ਸੀ ਉਹ ਬੜੇ ਅੱਛੇ ਤਰੀਕੇ ਨਾਲ ਜਾ ਰਹੇ ਔਰ ਲੋਕਾਂ ਦਾ ਜਿਹੜਾ ਇੰਨਾ ਪਿਆਰ ਮਿਲ ਰਿਹਾ, ਇਹ ਸਭ ਤੋਂ ਵੱਡਾ ਸਬੂਤ ਹੈ ਕਿ ਮੈਂ ਡਿਊਟੀ ਖਰੀ ਨਾ ਕੀਤੀ ਹੁੰਦੀ ਤਾਂ ਪਿਆਰ ਥੋੜਾ ਮਿਲਣਾ ਸੀਗਾ। ਅੱਜ ਕਿੱਥੇ ਕਿੱਥੇ ਫੋਰਨ ਅਬਰੋਡ 'ਚ ਇੰਨੇ ਲੋਕ ਖੁਸ਼ ਹੈ, ਰੋਜ਼ ਦੀਆਂ ਕਿੰਨੀਆਂ ਕਾਲਸ ਅਟੈਂਡ ਕਰਦਾ, ਤੇ ਉਹ ਮੈਨੂੰ ਅੱਜ ਬਹੁਤ ਖੁਸ਼ੀ ਆ ਬਈ ਉਹ ਜਿਹੜੀ ਪੋਸਟ ਜਦੋਂ ਲਈ ਸੀ, ਉਦੋਂ ਵਧਾਈ ਵਧੂਈ ਦਾ ਕੋਈ ਪੱਤਰ ਨਹੀਂ ਸੀ। ਉਦੋਂ ਵੀ ਵਧਾਈਆਂ ਲੋਕਾਂ ਨੇ ਦਿੱਤੀਆਂ, ਪਰ ਵਧਾਈ ਤਾਂ ਉਹ ਹੁੰਦੀ ਜਿਹੜੀ ਜਦੋਂ ਤੁਸੀਂ ਪੂਰਾ ਕਰਕੇ ਟੈਨਿਓਰ ਜਾਓ, ਫਿਰ ਕੁਛ ਇੱਦਾਂ ਦਾ ਕਰਕੇ ਜਾਓ ਵੀ ਲੋਕੀ ਕਹਿਣ ਵੀ ਹਾਂ, ਵਧਿਆ ਕੋਈ ਗੱਲ, ਵਧੀ ਗੱਲ, ਫੂਡ ਸੇਫਟੀ ਦੀ ਗੱਲ ਵਧੀ। ਵਧਾਈ ਦਾ ਮਤਲਬ ਵਧਣਾ ਗੱਲ ਅੱਗੇ। ਹਾਂ,
ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਸੀ ਰਿਟਾਇਰਮੈਂਟ ਤੇ, ਪਤਾ ਕਿ ਹੁਣ ਇਹ ਕੁਰਸੀ ਛੱਡਣ ਜਾ ਰਹੇ ਹਾਂ, ਇਸ ਦਫ਼ਤਰ ਦੇ ਵਿੱਚ ਬਹੁਤਾ ਨਾਤਾ ਨਹੀਂ ਬਾਅਦ ਚ ਰਹਿਣਾ, ਮਹਿਸੂਸ ਹੁੰਦਾ ਸੀਗਾ?
ਦੋ ਦੋ ਪੁੜਾਂ ਦੇ ਵਿੱਚ ਨਾ ਮੈਂ ਪਿਸ ਰਿਹਾ ਸੀ ਲੰਬੇ ਅਰਸੇ ਤੋਂ। 3 ਮਹੀਨੇ ਹੋ ਗਏ ਨੋਟਿਸ ਦਿੱਤਿਆਂ, 1 ਨਵੰਬਰ ਨੂੰ ਦੇ ਦਿੱਤਾ ਸੀ ਨੋਟਿਸ। ਇੱਕ ਪੁੜ ਇਹ ਸੀਗਾ ਵੀ ਜਿਹਦੇ ਚ ਫਾਈਨੈਂਸ਼ੀਅਲ ਪੱਖ ਜਿਹੜਾ ਡਾਊਨ ਹੋ ਜਾਣਾ 3 ਮਹੀਨੇ ਬਾਅਦ। ਇਹ ਫੈਕਟ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕੋਈ ਕਿਸੇ ਨੂੰ ਖੁਸ਼ ਕਰਨ ਦੀ ਗੱਲ ਨਹੀਂ, ਕੈਮਰਾ ਇਹ ਚੀਜ਼ਾਂ ਅੱਡ ਆ ਗੱਲ, ਪਰ ਜੋ ਸੱਚਾਈ ਦੱਸ ਰਿਹਾ, ਬਿਆਨ ਕਰ ਰਿਹਾ। ਵੀ ਇੱਕ ਉਹ ਸੀਗਾ ਜਿਹੜੇ ਵਿੱਚ ਮੈਂ ਦੇਖ ਰਿਹਾ ਸੀ ਵੀ ਇੱਕ ਬੱਚਿਆਂ ਦੇ ਖਰਚੇ ਵੱਡੇ ਆ, ਹਨਾ, ਸਾਰਾ ਕੁਛ ਆ, ਕਿਉਂਕਿ ਓਨੈਸਟ ਬੰਦੇ ਕੋਲ ਪੂੰਜੀ ਉਨੀ ਕੁ ਹੁੰਦੀ, ਸੇਵਿੰਗ ਉਹਦੀ ਕੋਈ ਜ਼ਿਆਦਾ ਨਹੀਂ ਹੁੰਦੀ, ਤੇ ਕਰਜ਼ੇ ਲਏ ਹੁੰਦੇ, ਕਿਸ਼ਤਾਂ ਹੀ ਨਿਕਲਣੀਆਂ, ਬੱਚਿਆਂ ਦੀ ਫੀਸ। ਇੱਕ ਪੁੜ ਉਹ ਸੀ ਵੀ ਲੋਕ ਸੇਵਾ। ਇੱਕ ਮੈਨੂੰ ਹੁੰਦਾ ਸੀ ਵੀ ਮੈਂ ਉਹ ਨਾ ਕੀਤਾ, ਇੱਧਰ ਤੇ ਆ ਗਿਆ ਨਾ, ਤਾਂ ਲੋਕ ਸੇਵਾ ਵੱਡੇ ਰੂਪ 'ਚ ਕਿੱਦਾਂ ਕਰਨੀ, ਜਿਹੜਾ ਮੇਰਾ ਟੀਚਾ, ਜਿਹੜਾ ਮੈਂ ਦਿਮਾਗ 'ਚ ਬਹਿ ਗਈ ਸੀ ਗੱਲ, ਬਹਿ ਗਈ ਸੀਗੀ ਭਈ ਕੁਛ ਹੋਰ ਰੂਪ 'ਚ ਵੀ ਸੇਵਾ ਕਰਨੀ ਆ। ਉਹ ਮੇਰੇ ਬੜੇ ਚਿਰ ਤੋਂ ਇਹ ਤਿਆਰ ਕੀਤਾ ਲੋਕਾਂ ਨੇ ਮੈਨੂੰ।
ਜਿਹੜਾ ਇਹ ਅਹੁਦਾ ਸੀਗਾ ਤੁਹਾਡੇ ਕੋਲ, ਬੜੇ ਸਾਰੇ ਲੋਕ ਹੁਣ ਵੀ ਲਾਈਨ ਦੇ ਵਿੱਚ ਲੱਗੇ ਹੋਣਗੇ, ਅੱਜ ਇਹ ਕੁਰਸੀ ਖਾਲੀ ਹੋਣ ਜਾ ਰਹੀ ਹੈ। ਤੁਸੀਂ ਇਹ ਫੈਸਲਾ ਕਿਉਂ ਲਿਆ 3 ਸਾਲ ਪਹਿਲਾਂ ਨੌਕਰੀ ਛੱਡਣ ਦਾ? ਕੀ ਕੋਈ ਪ੍ਰੈਸ਼ਰ ਮਹਿਸੂਸ ਕਰਦੇ ਸੀਗੇ?
ਨਹੀਂ, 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 ਦਬਾਅ ਦਬੂਅ ਦੀ ਗੱਲ ਨਹੀਂ ਹੈਗੀ। ਛੋਟੇ ਮੋਟੇ ਕਾਰਨ ਬਹੁਤ ਹੁੰਦੇ ਆ, ਪਰ ਉਹ ਚੀਜ਼ਾਂ ਨੂੰ ਮੈਂ ਓਵਰਕਮ ਕਰ ਜਾਂਦਾ ਸੀਗਾ, ਕੋਈ ਏਡੀ ਗੱਲ ਨਹੀਂ। ਪਰ ਇਸ ਸਮੇਂ ਥੋੜ੍ਹੇ ਸਮੇਂ ਵਿੱਚ ਮੈਂ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਦਰਦ ਜਦੋਂ ਦੇਖੇ ਨਾ, ਉਦੋਂ ਮੈਨੂੰ ਲੱਗਾ ਵੀ doctor Lakhvir, you are not meant for this post. DHO ਲਈ ਨਹੀਂ ਤੂੰ ਬਣਿਆ ਹੋਇਆ। ਬੰਦੇ ਦੇ ਅੰਦਰੋਂ ਵੀ ਆਵਾਜ਼ ਆਉਣ ਲੱਗ ਪੈਂਦੀ, ਤੂੰ ਕੁਛ ਹੋਰ ਨੋਬਲ ਕਾਜ਼ ਲਈ ਜੰਮਿਆ ਤੂੰ। ਉਹ ਨੋਬਲ ਕਾਜ਼ ਜਿਹੜਾ ਸੀ ਨਾ, ਮੈਨੂੰ ਲੱਗਦਾ ਸੀ ਵੀ ਮੈਂ ਉੱਧਰ ਨੂੰ ਤੁਰਨਾ, ਮੈਨੂੰ ਅੰਦਰੋਂ ਆਵਾਜ਼ ਆਉਂਦੀ, ਇੰਟਿਊਸ਼ਨ ਹੋ ਜਾਂਦੀ ਬੰਦੇ ਨੂੰ। ਮੈਨੂੰ ਬੜੇ ਚਿਰ ਤੋਂ ਹੁੰਦਾ ਹੁੰਦਾ ਸੀ। ਵੈਸੇ ਤਾਂ ਮੈਂ ਜਦੋਂ ਦਾ ਜੌਬ 'ਚ ਆਇਆ ਤਾਂ ਮੈਂ ਜਿੱਦਾਂ ਮੈਂ ਕੰਮ ਕਰਦਾ ਹੁੰਦਾ ਸੀ ਨਾ, ਮੈਂ ਐਜ਼ ਅ ਮੈਡੀਕਲ ਅਫਸਰ ਵੀ ਹੋਣਾ, ਤਾਂ SMO ਜਿਹੜੇ ਹੁੰਦੇ ਸੀ, ਉਹ ਜੇ ਦੋਨਾਂ ਨੂੰ ਬਰਾਬਰ ਰੱਖ ਕੇ ਤਾਂ ਸਾਡੇ ਤੋਂ ਬਿਨਾਂ ਨਹੀਂ ਸੀ ਚੱਲਦੇ, ਮੇਰੇ ਤੋਂ ਬਿਨਾਂ ਕਹਿ ਲਓ। ਮਤਲਬ ਉਹਨਾਂ ਨੂੰ ਮੈਨੂੰ ਇੱਦਾਂ ਕੱਦ ਉੱਚਾ ਸਮਝਦੇ ਸੀਗੇ। ਮੈਂ ਵਰਕ ਇੰਨਾ ਕਰਦਾ ਹੁੰਦਾ ਸੀ, ਇੰਨਾ ਮਰ ਮਿਟਣਾ ਸਮਾਜ ਲਈ, ਲੋਕਾਂ ਲਈ, ਜਿਹੜੀ ਆਪਣੀ ਡਿਊਟੀ ਲਈ। ਮਤਲਬ ਉਹਨਾਂ ਨੂੰ ਲੱਗਦਾ ਸੀ ਵੀ ਯਾਰ ਇਹ ਡਿਫਰੈਂਟ ਆ ਬੰਦਾ। ਆਪਣੇ ਅੰਦਰੋਂ ਵੀ ਮਹਿਸੂਸ ਹੁੰਦਾ ਹੁੰਦਾ ਸੀ ਵੀ ਇਹ ਯਾਰ ਤੂੰ ਕੁਛ ਵੱਡਾ ਕਰ ਸਕਦਾ ਇਸ ਦੇਸ਼ 'ਚ, ਇਸ ਪੰਜਾਬ 'ਚ ਤੂੰ ਬਹੁਤ ਵੱਡਾ ਕੁਛ ਕਰ ਸਕਦਾ, ਕ੍ਰਾਂਤੀ ਲਿਆ ਸਕਦਾ। ਔਰ ਫੂਡ ਸੇਫਟੀ ਤੇ ਲੱਗਾ, ਫੂਡ ਸੇਫਟੀ ਤੇ ਕ੍ਰਾਂਤੀ ਲਿਆਂਦੀ। ਬਹੁਤ ਸਾਰੇ ਕੰਪੋਨੈਂਟ ਇਹੋ ਜਿਹੇ ਆ ਜਿੱਥੇ ਲੋੜ ਆ, ਜਿੱਥੇ ਰੈਵੋਲਿਊਸ਼ਨ ਆ ਸਕਦੀ ਆ, ਬਹੁਤ ਰਿਫਾਰਮਸ ਆ ਸਕਦੀਆਂ। ਮੈਂ ਚਾਹੁੰਦਾ ਆ ਵੀ ਇੱਕ ਸੋਸ਼ਲ ਰਿਫਾਰਮਰ ਬਣ ਕੇ ਮੈਂ ਆਵਾਂ।
ਬੜਾ ਲੰਬਾ ਸਮਾਂ ਤੁਸੀਂ ਨੌਕਰੀ ਕੀਤੀ, ਅੱਗੇ ਵੀ ਕਈ ਵਾਰ ਜ਼ਿਕਰ ਕੀਤਾ ਕਿ ਬੜੇ ਸਾਰੇ ਔਖੇ ਸਮੇਂ ਵੀ ਤੁਸੀਂ ਦੇਖੇ, ਬੜੀ ਜਗ੍ਹਾ ਤੁਹਾਡੀ ਟਰਾਂਸਫਰ ਹੋਈ, ਬੜੇ ਮੰਤਰੀਆਂ ਦੇ ਨਾਲ ਪੇਚੇ ਤੁਹਾਡੇ ਫਸੇ। ਜਦੋਂ ਪਿੱਛੇ ਸਮਾਂ ਮੁੜ ਕੇ ਦੇਖਦੇ ਹੋ, ਕੀ ਮਹਿਸੂਸ ਕੀ ਕਰਦੇ ਹੋ?
ਉਹ ਜਦੋਂ ਸਮਾਂ ਦੇਖਦਾ ਨਾ ਮੁੜ ਕੇ, ਉਦੋਂ ਏਦਾਂ ਲੱਗਦਾ ਵੀ ਡਾਕਟਰ ਲਖਵੀਰ ਤੂੰ ਸੀਗਾ ਆਪਣੇ ਆਪ ਨੂੰ। ਇੱਕ ਯਾਰ ਪਿੰਡ ਜਿਹੇ 'ਚ ਜੰਮਿਆ ਨਿਆਣਾ, ਗਰੀਬ ਜਿਹੇ ਘਰ 'ਚ, ਪਿਓ ਕਿਹੜਾ ਬਹਾਦਰ, ਪਿੱਛੋਂ ਲੋਕਾਂ ਦੀ ਹਿਸਟਰੀ ਹੁੰਦੀ ਆ, ਕਿਸੇ ਦਾ ਪੋਲੀਟੀਸ਼ੀਅਨ, ਮੰਤਰੀ ਮਾਮਾ ਜਾਂ ਕੋਈ ਹੋਰ ਵੱਡੇ ਵੱਡੇ ਰਿਲੇਸ਼ਨ। ਮੇਰਾ ਤਾਂ ਕੁਝ ਵੀ ਨਹੀਂ ਸੀਗਾ ਕੋਈ ਮੇਰੇ ਮਗਰ ਮੇਰਾ। ਮੈਂ ਜਦੋਂ ਵੀ ਅੱਜ ਤੱਕ ਇੰਟਰਵਿਊ ਦਿੱਤੀਆਂ, ਮੈਂ ਅੱਜ PMT ਦੇਣ ਨਿਆਣਿਆਂ ਨੂੰ ਜਾਂਦਿਆਂ ਦੇਖਦਾ, ਨੀਟ ਦੇਣ ਜਾਂਦਾ, ਇੰਜੀਨੀਅਰਿੰਗ ਟੈਸਟ ਦੇਣ ਜਾਂਦਾ, ਨਿਆਣਿਆਂ ਦੇ ਮਗਰ ਸਾਡੇ ਹੁੰਦਿਆਂ ਵੀ ਜਦੋਂ ਮੈਂ ਦਿੱਤਾ, ਉਹਨਾਂ ਦੇ ਮਾਪੇ ਡਰਾਈ ਫਰੂਟ ਲੈ ਲੈ ਏਦਾਂ ਮੂੰਹ 'ਚ ਪਾਉਂਦੇ, ਸੌਗੀ ਪਾਉਂਦੇ ਸੀ ਮੂੰਹ 'ਚ। ਮੈਂ ਗੌਰਮੈਂਟ ਕਾਲਜ ਟੈਸਟ ਦਿੱਤਾ, ਮੈਂ ਟੂਟੀ ਤੋਂ ਗਰਮ ਪਾਣੀ ਪੀਤਾ, ਮੈਂ ਉਦੋਂ ਭਾਵੁਕ ਹੋਇਆ ਸੀਗਾ ਇੱਕ ਟਾਈਮ ਉਦੋਂ ਵੀ। ਮੈਂ ਕਿਹਾ ਯਾਰ ਤੂੰ ਸਾਲਾ ਕਿੱਥੋਂ ਸਿਲੈਕਟ ਹੋਣਾ? ਮੈਂ ਆਪਣੇ ਆਪ ਨੂੰ ਕਿਹਾ ਵੀ ਇਹ ਲੋਕ ਹੋਣਗੇ ਸਿਲੈਕਟ, ਵੀ ਤੂੰ ਟੂਟੀ ਦਾ ਗਰਮ ਪਾਣੀ ਪੀਤਾ, ਇਹਦੇ ਮਗਰ ਕੋਲਡ ਡਰਿੰਕ ਲੈ ਕੇ ਦੌੜੇ ਲੋਕ ਮਾਪੇ। ਇੰਨੇ ਕੇਅਰਿੰਗ। ਅੱਜ ਕੱਲ੍ਹ ਤਾਂ ਲੋਕ ਬਹੁਤ ਪੋਜੈਸਿਵ ਹੋ ਗਏ, ਕੇਅਰਿੰਗ ਬਹੁਤ ਹੋ ਗਏ ਮਾਪੇ, ਬੱਚਿਆਂ ਨੂੰ ਵੀਕ ਕਰਤਾ ਇਹਨਾਂ ਨੇ। ਮੈਂ ਇਕੱਲਾ ਹੀ ਫਾਈਲਾਂ ਚੁੱਕ ਕੇ ਤੁਰਿਆ ਰਹਿੰਦਾ ਸੀ, ਜਿੱਥੇ ਜਾਣਾ PPCMS, ਬਾਰਾਂਦਰੀ, ਪਟਿਆਲੇ, ਹਰ ਜਗ੍ਹਾ ਇਕੱਲਾ ਹੀ ਜਾਂਦਾ ਹੁੰਦਾ ਸੀ। ਮੇਰਾ ਕਦੀ ਨਹੀਂ ਕਿਤੇ ਕੋਈ MBBS interview 'ਚ ਘਰ ਦਾ ਕੋਈ ਗਿਆ। ਸੋ ਜਿਹੜਾ ਇਹੋ ਜਿਹਾ ਬੰਦਾ ਜਿਹਨੂੰ, ਔਰ ਮੈਂ ਹੈਰਾਨ ਹੋਣਾ ਜਦੋਂ ਮੇਰਾ ਟੈਸਟ ਦਾ ਰਿਜ਼ਲਟ ਆਇਆ, ਉੱਥੇ ਸਭ ਤੋਂ ਪਹਿਲਾਂ ਬਾਜ ਹੀ ਮੈਨੂੰ ਪੈ ਗਈ ਕੋਈ ਕਾਉਂਸਲਿੰਗ ਵਿੱਚ, ਮੈਨੂੰ ਦਿਸਿਆ ਹੀ ਨਹੀਂ ਜਿਹੜੇ ਮੈਨੂੰ ਲੱਗਿਆ ਸੀ ਕੋਕ ਲੈ ਕੇ ਮਗਰੋਂ ਘੁੰਮਦੇ ਜੂਸ ਲੈ ਕੇ ਲੋਕ। ਸੋ ਮੈਂ ਜਦੋਂ ਇੱਦਾਂ ਲੱਗਦਾ ਵੀ ਯਾਰ ਐਡਾ ਇੱਦਾਂ ਦਾ ਬੰਦਾ, ਉਹ ਜਿਹੜਾ ਕੁਛ ਵੀ ਨਹੀਂ ਜਿਹਦਾ ਵਜੂਦ ਸੀ, ਉਹ ਫਿਰ ਅਕਾਲ ਪੁਰਖ ਦਾ ਧੰਨਵਾਦ ਕਰੀਦਾ ਵੀ ਤੂੰ ਚਾਹੇ ਤਾਂ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਹਨਾ। ਇਹ ਜੇ ਉਹ ਲੱਗਦਾ ਸੀ ਯਾਰ ਐਡੇ ਐਡੇ ਮੰਤਰੀ ਇੱਦਾਂ ਦੀਆਂ ਹਰਡਲ ਵਿੱਚੋਂ ਕੌਣ ਬਚਾ ਗਿਆ, ਕੌਣ ਰੱਖ ਗਿਆ। ਜੇ ਤੈਨੂੰ ਰੋਲਣਾ ਚਾਹੁੰਦੇ ਤੱਪੜ ਤਾਂ ਤੁਸੀਂ ਸੋਚਦੇ ਸਾਡਾ ਸਿਸਟਮ ਇੱਦਾਂ ਦਾ ਆ। ਇਹਦੇ 'ਚ ਮੈਨੂੰ ਨਹੀਂ ਲੱਗਦਾ ਸਾਡਾ, ਮੈਂ ਤਾਂ ਕੁਛ ਵੀ ਨਹੀਂ ਸੀਗਾ, ਸਾਡੇ ਡਾਇਰੈਕਟਰ ਕੀ ਸਾਡੇ ਮਹਿਕਮੇ ਤੋਂ ਚੂੰ ਨਹੀਂ ਕਰਦੇ ਇਹਨਾਂ ਮੂਹਰੇ, ਮੰਤਰੀਆਂ ਮੂਹਰੇ।
ਜਿਵੇਂ ਹੁਣ ਤੁਸੀਂ ਫੈਸਲਾ ਲਿਆ ਸੀਗਾ ਰਿਟਾਇਰਮੈਂਟ ਦਾ, ਜਦੋਂ ਇਹ ਪੇਚਾ ਪੈਂਦਾ ਹੁੰਦਾ ਸੀਗਾ ਇਹਨਾਂ ਦੇ ਨਾਲ, ਉਦੋਂ ਵੀ ਖਿਆਲ ਆਉਂਦਾ ਸੀ ਨੌਕਰੀ ਛੱਡ ਦਈਏ, ਨਹੀਂ ਲੋਕਾਂ ਨੇ ਕਰਨ ਦੇ?
ਨਹੀਂ, ਉਦੋਂ ਇੱਕਦਮ ਨਹੀਂ ਸੀ ਆਉਂਦਾ। ਉਦੋਂ ਲੱਗਦਾ ਸੀ ਵੀ ਜੇ ਮੈਂ ਹੁਣ ਛੱਡਤੀ ਨਾ, ਜਿੱਦਾਂ ਇਹਨੇ ਜਲੀਲ ਕੀਤਾ, ਫਿਰ ਇਹਨਾਂ ਨੂੰ ਲੱਗਣਾ ਵੀ ਡਰ ਕੇ ਭੱਜ ਗਿਆ। ਫਿਰ ਮੈਨੂੰ ਹੁੰਦਾ ਸੀ ਨਹੀਂ, ਡਾਕਟਰ ਲਖਵੀਰ ਅਜੇ ਟਿਕੇ ਰਹਿਣਾ, ਅਜੇ ਰਹਿਣਾ। ਉੱਦਾਂ ਉਦੋਂ ਜਦੋਂ ਮੈਨੂੰ ਚੰਡੀਗੜ੍ਹ ਬਹੁਤ ਜਲੀਲ ਕੀਤਾ ਨਾ ਸਿਹਤ ਮੰਤਰੀ ਜੀ ਨੇ, ਉਦੋਂ ਮੈਂ ਬਹੁਤ ਔਖਾ ਘਰ ਪਹੁੰਚਿਆ। ਉਹ ਇੱਕ ਬਹੁਤ ਭਾਵੁਕ ਜਿਹੀ ਘੜੀ ਸੀਗੀ। ਮੈਂ ਆਪਣੇ ਮੁੰਡਾ ਡਰਾਈਵ ਕਰਦਾ ਸੀ, ਉਹਨੂੰ ਵੀ ਕਿਹਾ ਸ਼ੀਸ਼ਾ ਉੱਪਰ ਕਰ ਦੇ ਮਿਰਰ ਜਿਹੜਾ, ਮੇਰੇ ਵੱਲ ਨਾ ਦੇਖੇ। ਪਰ ਮੈਂ ਅੰਦਰੋਂ ਕਿਹਾ ਵੀ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਅਕਾਲ ਪੁਰਖ ਨੂੰ ਮੈਂ ਕਿਹਾ ਯਾਰ ਕੋਈ ਗਲਤ ਕੀਤਾ ਨਹੀਂ, ਇੰਨਾ ਜਲੀਲ ਕਰਤਾ ਇਹਨੇ। ਤੇ ਫਿਰ ਉੱਦਣ ਮਨ ਚ ਆਇਆ, ਪਰ ਮੈਂ ਕਿਹਾ ਨਹੀਂ, ਅਜੇ ਇਸ ਚੇਅਰ ਤੇ ਰਹਿਣਾ। ਲੋਕ ਬੜੇ ਅਜੀਬ ਆ, ਲੋਕਾਂ ਦੇ ਵਿੱਚ ਤਾਂ ਪਤਾ ਨਹੀਂ ਕੀ ਕੀ ਚੱਲਦਾ ਰਹਿੰਦਾ।
ਤੁਹਾਡੇ ਬਾਰੇ, ਮੇਰੇ ਬਾਰੇ ਲੋਕੀ ਕੀ ਧਾਰਨਾ ਬਣਾ ਲੈਂਦੇ ਫਟਾਫਟ। ਮੈਂ ਉਹਨਾਂ ਥੋੜ੍ਹਾ ਬੱਝਾ, ਨਾ ਮੈਂ ਉਹਨਾਂ ਨੂੰ ਆਨਸਰੇਬਲ ਆ। ਅੱਜ ਮੈਂ DHO ship 3 ਸਾਲ ਬਾਅਦ ਕਰਕੇ ਜਿੱਥੇ ਖੜਾ ਉਹ ਵੀ ਦੇਖ ਲੈਣ, ਜਿਨ੍ਹਾਂ ਦੇ ਮਨ 'ਚ ਕਈ ਵਿਚਾਰ ਆਏ ਉਹ ਵੀ ਦੇਖ ਲੈਣ, ਜਿਹੜੇ ਮੈਨੂੰ ਕਦੀ ਇਹ ਸੋਚਦੇ ਹੋਣੇ DHO ਲੱਗਾ ਪੈਸਾ ਇਕੱਠਾ ਕਰਨ ਦਾ, ਇਹਦੀ ਵੀ ਸ਼ਾਇਦ ਤਮੰਨਾ, ਉਹ ਵੀ ਦੇਖ ਲੈਣ, ਜਿਹਨਾਂ ਨੂੰ ਲੱਗਦਾ ਉਹ ਡਰ ਕੇ ਭੱਜ ਗਿਆ ਉਹ ਵੀ ਦੇਖ ਲੈਣ, ਔਰ ਹੋਰ ਜਿਹੜਾ ਆਉਂਦੇ ਸਮੇਂ 'ਚ ਜੋ ਮੈਂ ਕਰੂੰਗਾ ਉਹ ਵੀ ਦੇਖ ਲੈਣ। ਫਿਰ
ਅੱਛਾ ਡਾਕਟਰ ਸਾਹਿਬ, ਜਦੋਂ ਅਸਤੀਫੇ ਦੀ ਗੱਲ ਨਿਕਲੀ, ਤੁਸੀਂ ਇਹ ਸਮੇਂ ਦੇ ਵਿੱਚ ਬੜਾ ਕੁਝ ਦੇਖਿਆ ਹੋਣਗਾ, ਜਿਹੜੇ ਰੇਡ ਕਰਦੇ ਰਹੇ ਜਿਨ੍ਹਾਂ ਦੇ ਉੱਪਰ ਤੁਸੀਂ, ਉਹ ਲੋਕ ਅੱਜ ਖੁਸ਼ ਵੀ ਹੋਣਗੇ ਕਿ ਸ਼ੁਕਰ ਹੈ ਧਾਕੜ ਅਫਸਰ ਜਿਹੜਾ ਰਿਟਾਇਰ ਹੋਣ ਜਾ ਰਿਹਾ। ਬੜੇ ਸਾਰੇ ਲੋਕ ਨਾਰਾਜ਼ ਵੀ ਹੋਣਗੇ ਜਿਹੜੇ ਤੁਹਾਨੂੰ ਚਾਹਣ ਵਾਲੇ ਸੀਗੇ। ਕਿਹੋ ਕਿਹੋ ਜਿਹੇ ਮੈਸੇਜ ਆਏ ਤੁਹਾਨੂੰ ਇਸ ਸਮੇਂ ਦੌਰਾਨ?
ਕਿਰਪਾ ਕਰੇ ਉਹਨਾਂ ਦੀ ਖੁਸ਼ੀ ਬਹੁਤਾ ਚਿਰ ਬਰਕਰਾਰ ਨਾ ਰਹੇ, ਇਹ ਚਾਹੂੰਗਾ, ਕਿਉਂਕਿ ਮੈਂ ਫੂਡ ਸੇਫਟੀ ਦਾ ਕੰਮ ਤਾਂ ਛੱਡਣਾ ਨਹੀਂ। ਮੈਂ ਹੁੰਦਾ।
ਠੀਕ ਹੈ ਡਾਕਟਰ ਸਾਹਿਬ, ਜਦੋਂ ਅਸਤੀਫੇ ਦੀ ਗੱਲ ਨਿਕਲੀ, ਬੜੇ ਸਾਰੇ ਤੁਹਾਨੂੰ ਮੈਸੇਜ ਵੀ ਆਏ ਹੋਣਗੇ, ਬੜੇ ਸਾਰੇ ਲੋਕ ਨਾਰਾਜ਼ ਵੀ ਹੋਏ ਹੋਣਗੇ ਕਿ ਡਾਕਟਰ ਸਾਹਿਬ ਕਿਉਂ ਤੁਸੀਂ ਅਸਤੀਫਾ ਦੇ ਰਹੇ ਹੋ, ਔਰ ਬੜੇ ਸਾਰੇ ਖੁਸ਼ ਵੀ ਹੋਏ ਹੋਣਗੇ ਮੈਨੂੰ ਲੱਗਦਾ ਕਿ ਲੋਕ ਜਿਨ੍ਹਾਂ ਦੇ ਉੱਪਰ ਰੇਡ ਕਰਦੇ ਸੀ ਤੁਸੀਂ।
ਹਾਂਜੀ, ਦੇਖੋ ਇਹੀ ਤਾਂ ਮੈਟਰ ਕਰਦਾ, ਇੱਕ ਤਾਂ ਨਿਸ਼ਾਨੀ ਤੇ ਇਹ ਤੇ ਇੱਕ ਪੈਰਾਮੀਟਰ ਲੈ ਕੇ ਚੱਲੋ ਤੇ ਜਿਹੜੇ ਖੁਸ਼ ਹੁੰਦੇ ਕੌਣ ਤੇ ਜਿਹੜੇ ਦੁਖੀ ਹੁੰਦੇ ਕੌਣ, ਜਿਹੜੇ ਗਲਤ ਪ੍ਰੈਕਟਿਸ ਕਰਦੇ, ਜਿਹੜੇ ਮਿਲਾਵਟਖੋਰੀ ਕਰਦੇ, ਜਿਹੜੇ ਗੁੜ 'ਚ ਚੀਨੀ ਮਿਲਾਉਂਦੇ ਖੁੱਲ੍ਹ ਕੇ ਇੰਨੀ ਇੰਨੀ, ਉਹਨਾਂ ਨੂੰ ਸ਼ਾਇਦ ਖੁਸ਼ੀ ਹੋਊ ਕਿ ਹੁਣ ਦੇਖਣ ਵਾਲਾ ਕੋਈ ਨਹੀਂ ਰਿਹਾ। ਉਹ ਖੁਸ਼ੀ ਬਹੁਤਾ ਚਿਰ ਨਹੀਂ ਰਹੂਗੀ।
ਇਹ ਪ੍ਰੈਕਟਿਸ ਹੁਣ ਅੱਗੇ ਕਿਵੇਂ ਚੱਲੂਗੀ, ਕੀ ਪਲੈਨਿੰਗ ਕੀ ਹੈਗੀ ਹੈ? ਇਹ ਵੀ ਚਰਚਾ ਹੋ ਰਹੀ ਹੈ ਕਿ ਡਾਕਟਰ ਲਖਵੀਰ ਸਿੰਘ ਰਾਜਨੀਤੀ ਦੇ ਵਿੱਚ ਆ ਰਹੇ ਨੇ।
ਰਾਜਨੀਤਿਕ ਖੇਤਰ ਵੀ ਲੋਕ ਸੇਵਾ ਦਾ ਖੇਤਰ ਹੈ, ਇਤਰਾਜ਼ ਨਹੀਂ ਕੋਈ ਹੋਣਾ ਚਾਹੀਦਾ ਮੈਨੂੰ ਲੱਗਦਾ ਨਹੀਂ, ਕਿਉਂਕਿ ਇਹ ਇੱਕ ਬਹੁਤ ਵੱਡਾ ਖੇਤਰ ਹੈ ਜਿਹੜਾ ਖੁਦ ਵੀ ਬਹੁਤ ਮੇਰੇ ਮੁਤਾਬਕ ਇਹ ਅਡਲਟਰੇਸ਼ਨ ਹੋ ਗਈ ਹੈ। ਚੀਜ਼ ਖਰੀ ਹੁੰਦੀ ਹੈ ਜਦੋਂ ਦੁੱਧ ਕੋਈ ਮਾੜੀ, ਮਿਲਕ ਪ੍ਰੋਡਕਟ ਮਾੜੀ ਥੋੜ੍ਹਾ ਆ। ਜਦੋਂ ਮਿਲਾਵਟਖੋਰੀ ਹੋ ਗਈ, ਵਿਚਾਰੀ ਦੀ ਚਰਚਾ ਸ਼ੁਰੂ ਹੋ ਗਈ, ਉਹੀ ਖਾਰਾ ਅੰਦਰ ਜਾਂਦਾ, ਖਾਰਾ ਉਹੀ ਖਾਰਾ ਪਤਾ ਨਹੀਂ ਵਿਚਾਰੇ ਨੇ ਕਿਹਾ ਪੇਟ ਠੀਕ ਕਰਨ ਵਾਸਤੇ ਪੀਣਾ, ਪਰ ਉਹ ਬਦਨਾਮ ਹੋ ਗਿਆ ਸ਼ਰਾਬ ਨਾਲ ਲੱਗ ਕੇ। ਉਹ ਜਦੋਂ ਖਾਰਾ ਅੰਦਰ ਜਾਣਾ, ਲੋਕੀ ਕਹਿਣਾ ਅੰਦਰ ਦੌਰ ਚੱਲੂ ਪੈ ਗਿਆ, ਸ਼ਰਾਬ ਚੱਲੂ। ਸੋ ਇਹ ਨਹੀਂ ਡਿਪੈਂਡ ਕਰਦਾ, ਡਿਪੈਂਡ ਇਹ ਕਰਦਾ ਵੀ ਜਿਹੜਾ ਇਹ ਰਾਜਨੀਤਿਕ ਖੇਤਰ ਆ, ਇਹ ਮਾੜਾ ਖੇਤਰ ਨਹੀਂ ਹੈਗਾ। ਕੋਈ ਚੇਅਰ ਥੋੜ੍ਹਾ ਮਾੜੀ DHO ਦੀ। ਮੈਂ ਅੱਜ ਤੱਕ ਦੇਖਦਾ ਸੀ, ਮੈਨੂੰ ਬੜੇ ਬੜੇ ਮੇਰਾ ਡਾਇਰੈਕਟਰ ਫੋਨ ਕਰਕੇ ਕਹਿੰਦੇ ਕਿ ਡਾਕਟਰ ਲਖਵੀਰ ਯਾਰ ਮੈਂ ਤੈਨੂੰ ਇਸ ਕਰਕੇ ਕਾਲ ਕੀਤੀ, ਸਿਰਫ 12 ਸਾਲ ਪਹਿਲਾਂ ਰਿਟਾਇਰ ਹੋਇਆ ਬੰਦਾ ਮੈਨੂੰ ਕਹਿ ਰਿਹਾ ਡਾਇਰੈਕਟਰ ਵੀ ਮੈਂ ਆਹ ਦੇਖੇ ਸੀ ਇਮਾਨਦਾਰ, ਫਲਾਣੇ ਇਮਾਨਦਾਰ ਦੇਖੇ, ਡਾਇਰੈਕਟ ਸਿਵਲ ਸਰਜਨ ਇਮਾਨਦਾਰ ਦੇਖੇ, ਪਰ ਮੈਂ DHO ਪਹਿਲੀ ਵਾਰ ਦੇਖਿਆ ਇਮਾਨਦਾਰ। ਮੈਨੂੰ ਇਹ ਪ੍ਰਾਊਡ ਫੀਲ ਹੋਇਆ ਉਹਨਾਂ ਦਾ ਫੋਨ ਜਦੋਂ ਆਇਆ, ਔਰ ਮੇਰੇ ਮਹਿਕਮੇ ਦਾ ਹੈੱਡ ਮੈਨੂੰ ਖੁਦ ਕਹਿ ਰਹੇ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਚੇਅਰ ਦੀ ਕੋਈ ਇਹਦੀ ਗਰਿਮਾ ਤਾਂ ਚੇਅਰ ਤੇ ਬਹਿਣ ਵਾਲੇ ਨਾਲ ਬਣਨੀ ਆ। ਔਰ ਉਹ ਖੇਤਰ ਵੀ ਲੋਕ ਸੇਵਾ ਦਾ ਖੇਤਰ ਆ, ਅਗਰ ਮੈਂ ਉੱਧਰ ਵੀ ਚਲਾ ਜਾਂਦਾ ਤਾਂ ਕਰੂੰਗਾ ਲੋਕ ਸੇਵਾ।
ਵਾਕਈ ਲੋਕ ਸੇਵਾ ਦਾ ਇਹ ਖੇਤਰ ਹੈਗਾ, ਪਰ ਸਵਾਲ ਇਹਦੇ ਤੇ ਤਾਂ ਖੜੇ ਹੁੰਦੇ ਨੇ ਰਾਜਨੀਤੀ ਦੇ ਉੱਪਰ, ਕਹਿੰਦੇ ਨੇ ਕਿ ਜਦੋਂ ਸੂਟ ਬੂਟ ਵਾਲੀ ਨੌਕਰੀ ਛੱਡ ਕੇ ਕੋਈ ਚਿੱਟੇ ਕੁੜਤੇ ਪਜਾਮੇ ਪਾ ਲੈਂਦਾ ਤਾਂ ਫਿਰ ਬੰਦਾ ਬਦਲ ਜਾਂਦਾ।
ਮੈਂ ਨਹੀਂ ਸਮਾਇਆ ਚਿੱਟੇ ਕੁੜਤੇ ਪਜਾਮੇ ਅਜੇ, ਉਹ ਕੋਈ ਪੱਕਾ ਨਹੀਂ ਹੈਗਾ, ਮੈਂ ਤਾਂ ਸਿਲਾਈ ਨਹੀਂ ਹੈਗੇ। ਤੇ ਪੈਂਟ ਕਮੀਜ਼ 'ਚ ਵੀ ਰਾਜਨੀਤੀ ਹੋ ਸਕਦੀ ਹੈ, ਕੋਈ ਐਡੀ ਗੱਲ ਨਹੀਂ ਹੈਗੀ।
ਹਾਂ।
ਮੈਨੂੰ ਲੱਗਦਾ ਵੀ ਉਹ ਇਸ ਕਰਕੇ ਚਿੱਟੇ ਕੱਪੜੇ ਪਾਏ ਜਾਂਦੇ ਆ ਵੀ ਜੇ ਚਿੱਟੇ ਤੂੰ ਪਾ ਲਏ ਆ ਜਾਂ ਜਿੱਦਾਂ ਜੋਗੀ ਪਹਿਨਦੇ ਆ, ਉਹ ਇਸ ਕਰਕੇ ਪਹਿਨਦੇ ਵੀ ਤੂੰ ਰੰਗਣਾ ਆ ਭਗਤੀ ਦੇ ਰੰਗ 'ਚ, ਰੱਬ ਵਾਲੇ ਰੰਗ 'ਚ।
ਹੂੰ ਹੂੰ
ਉਹ ਉਹਨਾਂ ਨੂੰ ਇੱਕ, ਉਹਨਾਂ ਵਾਸਤੇ ਇੱਕ ਪ੍ਰਤੀਕ ਹੈ, ਸਿੰਬੋਲਿਕ ਹੈ।
ਹੂੰ ਹੂੰ
ਤੇ ਇਦਾਂ ਹੀ ਜਿਹੜਾ ਚਿੱਟੇ ਕੱਪੜੇ ਇਸ ਕਰਕੇ ਪਾਉਂਦੇ ਆ ਵੀ ਇਹ 'ਤੇ ਦਾਗ ਨਹੀਂ ਲੱਗਣ ਦੇਣਾ ਕੋਈ ਕਿਸੇ ਤਰ੍ਹਾਂ ਦਾ, ਸੰਭਲ ਕੇ ਚੱਲਣਾ, ਮਤਲਬ ਆਪਣੇ ਆਪ ਨੂੰ ਇੱਕ ਮਹਿਸੂਸ ਹੁੰਦਾ ਰਹੇ।
ਹਾਂ ਹਾਂ ਹੂੰ। ਤੁਹਾਨੂੰ ਕੋਈ ਪੰਜਾਬ ਦੀ ਪਾਰਟੀ ਇਹੋ ਜਿਹੀ ਨਜ਼ਰ ਆਉਂਦੀ ਹੈ ਜੋ ਵਿਜ਼ਨ ਤੁਹਾਡਾ ਹੈਗਾ ਉਹ ਵਿਜ਼ਨ ਉਹ ਪਾਰਟੀ ਪੂਰਾ ਕਰ ਸਕਦੀ ਹੈ, ਜਾਂ ਉਹ ਪਾਰਟੀ ਦੇ ਵਿੱਚ ਜਾ ਕੇ ਸਾਰੇ ਕੰਮ ਹੋ ਸਕਦੇ ਨੇ ਜਿਹਦੇ ਉੱਪਰ ਦਾਗ ਧੱਬੇ ਨਹੀਂ ਹੈਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਵਾਰ-ਵਾਰ ਕਹਿੰਦਾ, ਇੱਦਾਂ ਤੁਹਾਨੂੰ ਨਹੀਂ ਮਿਲਣਾ ਇੱਦਾਂ ਦਾ ਜੇ ਤੁਸੀਂ ਲੈ ਕੇ ਚੱਲੋਗੇ, ਇੱਦਾਂ ਨਹੀਂ ਤੁਸੀਂ ਕੰਮ ਕਰ ਸਕੋਗੇ।
ਹੂੰ ਹੂੰ ਹਾਂ
ਤੁਸੀਂ ਕੰਮ ਸਿਰਫ ਇਹ ਕਰ ਸਕੋਗੇ, ਤੁਸੀਂ ਕਹੋ ਵੀ ਮੈਂ ਚੋਇਸ ਬੱਸ ਫਲਾਣੀ 'ਚ ਹੀ ਬਹਿਣਾ, ਫਲਾਣੀ 'ਚ ਬਹਿਣਾ, ਕਿਸੇ ਨਾ ਕਿਸੇ ਬੱਸ 'ਚ, ਗੱਡੀ 'ਚ ਕੋਈ ਨਾ ਕੋਈ ਚੀਜ਼ ਨੁਕਸ ਤਾਂ ਨਿਕਲ ਹੀ ਆਉਣਾ, ਕੋਈ ਨਾ ਕੋਈ ਤਾਂ ਨਿਕਲੂਗਾ, ਪਰ ਤੁਸੀਂ ਜਰਨੀ ਕਰਨੀ ਜਾਂ ਤੁਹਾਨੂੰ ਬਹਿਣਾ ਪੈਣਾ।
ਹੂੰ ਹਾਂ ਹੂੰ ਹਾਂ
ਪਰ ਮੈਨੂੰ ਲੱਗਦਾ ਵੀ ਤੁਸੀਂ ਕਈ ਸ਼ਖਸੀਅਤਾਂ ਇਹੋ ਜਿਹੀਆਂ ਦੇਖੋਗੇ ਪੋਲੀਟੀਕਲ, ਉਹ ਮੇਰੇ ਵੀ ਆਈਡੀਅਲ ਆ।
ਹਾਂ
ਉਹ ਬੰਦੇ ਜਦੋਂ ਤੁਸੀਂ ਤੁਹਾਡਾ ਨਿਗਾਹ ਉਹਨਾਂ 'ਤੇ ਜਾਂਦੀ ਆ, ਤੁਸੀਂ ਕਦੀ ਨਹੀਂ ਸੋਚਦੇ ਵੀ ਇਹ ਕਿਹੜੀ ਪਾਰਟੀ ਦਾ।
ਹੂੰ। ਕਿਹੜੇ ਬੰਦੇ ਨੇ ਰਾਜਨੀਤੀ ਦੇ ਕੋਈ ਇੱਕ ਦੋ ਨਾਮ ਲੈਣਾ ਚਾਹੋਗੇ ਜਿਹੜੇ ਤੁਹਾਨੂੰ ਲੱਗ ਰਿਹਾ ਕਿ ਵਧੀਆ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਤੁਸੀਂ ਆਈਡਲ ਮੰਨਦੇ ਹੋ?
ਨਹੀਂ, ਮੈਂ ਪਿੱਛੇ ਦੀ ਗੱਲ ਕਰਦਾ, ਜਿੱਦਾਂ ਮੈਂ ਚੰਦਰ ਸ਼ੇਖਰ ਜੀ ਦੀਆਂ ਸਪੀਚਸ ਵੀ ਸੁਣਦਾ ਰਹਿੰਦਾ ਸੀ, ਈਵਨ ਮਨਮੋਹਨ ਸਿੰਘ ਵੀ ਮੈਨੂੰ ਚੰਗੇ ਲੱਗਦੇ ਸੀ, ਜਿੱਦਾਂ ਵਾਜਪੇਈ ਸਾਹਿਬ ਮੈਨੂੰ ਬਹੁਤ ਚੰਗੇ ਲੱਗਦੇ ਸੀਗੇ, ਔਰ ਮੈਨੂੰ ਲੱਗਦਾ ਹੁੰਦਾ ਸੀ ਵੀ ਇੱਦਾਂ ਦੇ ਲੀਡਰ ਹੋਏ ਜਿਹਨਾਂ ਨੂੰ ਆਪੋਜੀਸ਼ਨ ਵੀ ਲਾਈਕ ਕਰਦੀ ਸੀਗੀ, ਤਾਂ ਕਿਉਂ ਨਹੀਂ ਇੱਦਾਂ ਦੇ ਬਣੇ ਜਾ ਸਕਦਾ?
ਹੂੰ ਹਾਂ ਹੂੰ ਹੂੰ ਹਾਂ
ਜਦੋਂ ਤੁਸੀਂ ਫੋਕਸ ਤੁਹਾਡਾ ਇਨਸਾਨੀਅਤ ਵਾਲਾ ਹੈ, ਲੋਕਾਂ ਨੂੰ ਕਮਿਟਡ ਹੈ, ਇੱਕ ਕਾਜ਼, ਨੋਬਲ ਕਾਜ਼ ਲਈ ਤੁਸੀਂ ਕਮਿਟਡ ਰਹਿੰਦੇ ਹੋ, ਤੁਸੀਂ ਆਹ ਘਟੀਆ ਜਿਹੀਆਂ ਗੱਲਾਂ ਜਿਹਤੇ ਚਰਚਾਵਾਂ, ਜਿਹਤੇ ਟਾਈਮ ਵੇਸਟ ਲੋਕੀ ਕਰੀ ਜਾਂਦੇ ਅੱਜ ਪੋਲੀਟੀਕਲ ਵੀ ਕਈ ਵਾਰ ਮੈਂ ਦੇਖਦਾ ਹੁੰਦਾ ਯਾਰ ਇਹ ਤਾਂ ਗੱਲਾਂ ਸ਼ੋਭਾ ਹੀ ਨਹੀਂ ਦਿੰਦੀਆਂ ਸਾਨੂੰ, ਜਿਹੜੇ ਟੌਪਿਕ ਅਸੀਂ ਲੈ ਕੇ ਬਹਿ ਜਾਂਦੇ।
ਹੂੰ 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 ਹਾਂ ਹੂੰ ਹੂੰ
ਕੋਈ ਗੱਲ ਮੁੱਦਿਆਂ ਦੀ ਕਰੀਏ, ਪੰਜਾਬ ਦੀ ਕਰੀਏ, ਜਿਹੜੇ ਮੁੱਦੇ ਆ ਲੋਕ ਕਰਾ ਰਹੇ ਕਿੱਧਰ ਜਾਣ, ਮੁੱਦੇ ਲਈ ਸਾਰੇ ਰਲ ਮਿਲ ਕੇ ਕੋਈ ਇੱਦਾਂ ਦਾ ਸਟੈਪ ਲਈਏ।
ਹੂੰ ਹੂੰ। ਡਾਕਟਰ ਸਾਹਿਬ, ਪਿਛਲੇ ਸਮੇਂ ਦੇ ਵਿੱਚ ਤੁਸੀਂ ਪ੍ਰੋਮੀਨੈਂਟ ਫੇਸ ਬਣ ਗਏ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਲਾਈਕ ਕੀਤਾ। ਜਦੋਂ ਇੰਨਾ ਫੇਸ ਵੱਡਾ ਹੋ ਜੇ ਤਾਂ ਸੁਭਾਵਿਕ ਹੈ ਪੋਲੀਟੀਕਲ ਪਾਰਟੀਆਂ ਦੀ ਵੀ ਨਜ਼ਰ ਪੈ ਜਾਂਦੀ ਹੈ। ਤੁਹਾਨੂੰ ਆਫਰਾਂ ਆ ਰਹੀਆਂ ਨੇ ਪਾਰਟੀਆਂ ਤੋਂ?
ਆਬਵੀਅਸਲੀ ਇੱਦਾਂ, ਪਰ ਮੈਂ ਇੱਦਾਂ ਹੈਗਾ ਨਾ, ਉਹ ਤਾਂ ਇੱਕ ਜਿੱਦਾਂ ਕੈਜੂਅਲ ਜਿਹੀਆਂ ਗੱਲਾਂ ਹੋ ਜਾਂਦੀਆਂ, ਕਿਉਂਕਿ ਤੁਸੀਂ ਜਦੋਂ ਤਾਈਂ ਤੁਹਾਡੀਆਂ ਲਿਮੀਟੇਸ਼ਨਸ ਹੁੰਦੀਆਂ, ਜਦੋਂ ਤੁਸੀਂ ਜੌਬ 'ਚ ਹੁੰਦੇ ਹੋ, ਤੁਸੀਂ ਨਹੀਂ ਰਾਜਨੀਤਿਕ ਐਕਟੀਵਿਟੀ ਕੋਈ ਕਰ ਸਕਦੇ, ਨਹੀਂ ਜਾ, ਤੁਹਾਡੀ ਲਿਮਟ ਆ, ਉਹ ਲਿਮਟ ਹੀ ਤਾਂ ਜਿਹੜੀ ਮੈਂ ਛੱਡਣੀ ਆ, ਤੇ ਉਹ ਇੱਦਾਂ ਹੁੰਦਾ।
ਹੂੰ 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 ਹਾਂ ਹੂੰ ਹੂੰ
ਪਰ ਜਦੋਂ ਇਹ ਲਿਮਟ ਲੱਥ ਜਾਣੀ, ਹੁਣ ਅੱਜ ਜੌਬ ਛੱਡ ਦਿੱਤੀ ਆ, ਰਿਟਾਇਰਮੈਂਟ ਅੱਜ ਹੋ ਗਈ ਆ, ਤੇ ਉਹ ਫਾਰਮ ਜਿਹੜੀਆਂ ਕੈਜੂਅਲ ਗੱਲਾਂ ਉਹ ਫਾਰਮਲ ਹੋ ਜਾਣਗੀਆਂ ਫਿਰ।
ਹੂੰ ਹੂੰ ਹੂੰ
ਹਾਂਜੀ, ਕਿਉਂਕਿ ਫਿਰ ਰੈਸਟ੍ਰਿਕਸ਼ਨ ਕੋਈ ਨਹੀਂ, ਕੋਈ ਹੱਦਾਂ ਬੰਨੇ ਸਭ ਕੋਈ ਨਹੀਂ ਰਹੇ।
ਹਾਂ ਹੂੰ।
ਹਾਂਜੀ,
ਡਾਕਟਰ ਸਾਹਿਬ, ਆਖਰੀ ਸਵਾਲ ਹੈ ਮੇਰਾ। ਅੱਜ ਬੇਹੱਦ ਭਾਵੁਕ ਸਮਾਂ ਵੀ ਹੋਏਗਾ ਕਿ ਤੁਸੀਂ ਅੱਜ ਰਿਟਾਇਰਮੈਂਟ ਲੈ ਰਹੇ ਹੋ, ਤਾਂ ਮਿਸ ਕੀ ਕਰ ਰਹੇ ਹੋ ਤੁਸੀਂ? ਆਪਣੀ ਮਾਂ ਦਾ ਕਈ ਵਾਰ ਜ਼ਿਕਰ ਕੀਤਾ ਇੰਟਰਵਿਊ ਦੇ ਵਿੱਚ ਵੀ ਕਿ ਉਹਨਾਂ ਦੇ ਸਿਧਾਂਤਾਂ ਦੇ ਉੱਪਰ ਤੁਸੀਂ ਚੱਲੇ, ਉਹਨਾਂ ਨੇ ਤੁਹਾਨੂੰ ਇਹ ਸਾਰਾ ਕੁਝ ਸਿਖਾਇਆ।
ਹਾਂ ਹਾਂ,
ਜਦੋਂ ਇਹ ਕੁਰਸੀ ਤੇ ਬੈਠਣਾ ਸੀਗੇ ਤਾਂ ਉਦੋਂ ਆਪ ਉਹਨਾਂ ਨੇ ਬਿਠਾਇਆ ਹੋਏਗਾ, ਅੱਜ ਉਹ ਨਹੀਂ ਹੈਗੇ ਤਾਂ ਮਿਸ ਕਰਦੇ ਹੋ ਇਹ ਚੀਜ਼ ਨੂੰ?
ਬਹੁਤ ਮਿਸ ਕਰਦਾ, ਕਿਉਂਕਿ ਜਦੋਂ ਕੋਈ ਬੰਦਾ ਤੁਹਾਨੂੰ ਕਿਉਂਕਿ ਇੱਕ ਇੰਟਰਵਿਊ ਹੋਈ ਸੀ, ਉਹਦੇ 'ਚ ਮੈਨੂੰ ਪੁੱਛਿਆ ਵੀ ਤੁਹਾਡੀ ਮਾਂ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੋਣੀ ਅੱਜ ਵੀ ਤੁਸੀਂ ਜਿੱਦਾਂ ਚਾਹੁੰਦੇ ਓਨੈਸਟਲੀ ਕੰਮ ਕਰਦੇ ਆ, ਜਿੱਦਾਂ ਚਾਹੁੰਦੇ ਸੀ।
ਹੂੰ ਹੂੰ
ਤੇ ਫਿਰ ਉਸ ਵੇਲੇ ਜਦੋਂ ਉਹਨਾਂ ਨੇ ਕਿਹਾ ਦੇਖਦੇ ਹੋਵੋਗੇ, ਤਾਂ ਸੁਭਾਵਿਕ ਆ, ਉਹ ਜਵਾਬ ਨਹੀਂ ਦਿੱਤਾ ਜਾਂਦਾ, ਉਹ ਗਲਾ ਭਰ ਜਾਂਦਾ ਸੀ ਵੀ ਨਹੀਂ, ਉਹ ਨਹੀਂ ਦੇਖਦੀ, ਮਾਂ ਨਹੀਂ ਦੇਖਦੀ।
ਹੂੰ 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 ਠੀਕ ਹੈ ਡਾਕਟਰ ਸਾਹਿਬ, ਚਲੋ ਵਾਕਈ ਇਹ ਇੱਕ ਭਾਵੁਕ ਸਮਾਂ ਵੀ ਹੁੰਦਾ ਕਿ ਬੜੇ ਸਾਲ ਇਹਨਾਂ ਨੇ ਨੌਕਰੀ ਕੀਤੀ ਹੈ। 2021 ਦੇ ਵਿੱਚ ਇਸ ਦਫ਼ਤਰ ਦੇ ਵਿੱਚ ਇਹਨਾਂ ਨੇ ਜੁਆਇਨਿੰਗ ਕੀਤੀ ਸੀਗੀ, ਤਾਂ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਰਹੇ, ਉੱਥੇ ਇਹਨਾਂ ਨੇ ਸੇਵਾ ਕੀਤੀ ਔਰ ਪਿਛਲੇ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਵਾਇਰਲ ਹੋਏ ਸੋਸ਼ਲ ਮੀਡੀਆ ਦੇ ਉੱਪਰ ਬੜੇ ਸਾਰੇ, ਚਾਹੇ ਵੇਲਣੇ ਹੋਣ ਚਾਹੇ ਕੋਈ ਫੈਕਟਰੀਆਂ ਹੋਣ, ਤਾਂ ਉੱਥੇ ਰੇਡ ਕੀਤੀ। ਪਰ ਅੱਜ ਜਿਹੜੇ ਨੇ ਇਹਨਾਂ ਦੀ ਰਿਟਾਇਰਮੈਂਟ ਦਾ ਸਮਾਂ ਹੈਗਾ ਔਰ ਅੱਗੇ ਦੀ ਪਲੈਨਿੰਗ ਕੀ ਹੈਗੀ ਹੈ, ਹਾਲਾਂਕਿ ਰਾਜਨੀਤੀ ਦੇ ਵਿੱਚ ਆਉਂਦੇ ਨੇ ਜਾਂ ਨਹੀਂ ਆਉਂਦੇ ਇਹ ਸਮਾਂ ਦੱਸੇਗਾ, ਪਰ ਕਹਿੰਦੇ ਨੇ ਕਿ ਅੱਗੇ ਦੀ ਜਿਹੜੀ ਹੈ ਪਲੈਨਿੰਗ ਇਹਨਾਂ ਦੇ ਵੱਲੋਂ ਕਰ ਲਈ ਗਈ ਹੈ। ਕਈ ਪਾਰਟੀਆਂ ਦੇ ਵੱਲੋਂ ਇਹਨਾਂ ਨੂੰ ਆਫਰਾਂ ਦਿੱਤੀਆਂ ਜਾ ਰਹੀਆਂ ਨੇ। ਇਹ ਅੱਗੇ ਦਾ ਹੁਣ ਸਮਾਂ ਦੱਸੇਗਾ ਕਿ ਕਿੱਥੇ ਇਹਨਾਂ ਦੇ ਵੱਲੋਂ ਪਲੈਨਿੰਗ ਕੀਤੀ ਜਾਂਦੀ ਹੈ ਔਰ ਕਿਹੜੇ ਖੇਤਰ ਦੇ ਵਿੱਚ ਅੱਗੇ ਜਿਹੜੀ ਹੈ ਉਹ ਆਪਣਾ ਕਦਮ ਵਧਾਉਂਦੇ ਨੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੂ, Jagbani ਟੀਵੀ, ਹੁਸ਼ਿਆਰਪੁਰ।